ਉਹ ਜ਼ਾਲਮ ਜੋ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਉਹ ਸਿੱਖ ਰੋਜ਼ ਮਰਦੇ ਤਾਂ ਵੀ ਮੁੱਕਦੇ ਨਾ।
ਹਾਂ,
ਉਹ ਲੱਗਣ ਸ਼ਹੀਦਾਂ ਦੀ ਮੜੀ ਤੇ ਰੋਜ਼ ਮੇਲੇ, ਲੋਕ ਪਾਪੀ ਦੀ ਕਬਰ ਤੇ ਥੁੱਕਦੇ ਨਾ।
ਠੀਕ ਬਹੁਤ।
ਬੜੇ ਕੌਮ ਨੇ ਜ਼ਖਮ ਜਲੀਲ ਖਾਦੇ, ਅਗਲੇ ਮਿਲੀ ਜਾਂਦੇ ਪਿਛਲੇ ਸੁੱਕਦੇ ਨਾ।
ਹੂੰ।
ਉਹ ਲੱਗਣ ਸ਼ਹੀਦਾਂ ਦੀ ਮੜੀ ਤੇ ਰੋਜ਼ ਮੇਲੇ ਤੇ ਲੋਕ ਪਾਪੀ ਦੀ ਕਬਰ ਤੇ ਥੁੱਕਦੇ ਨਾ।
ਥੁੱਕ ਦੇਣਾ
ਉਹ ਜ਼ਾਲਮ ਜੇ ਗੋਲੀਆਂ ਗਿਣ ਕੇ ਮਾਰਦਾ ਨਹੀਂ ਤੇ ਲਾਸ਼ਾਂ ਅਸੀਂ ਵੀ ਅੱਗੋਂ ਗਿਣ ਕੇ ਚੁੱਕਦੇ ਨਾ।
ਤੇ ਅਸੀਂ ਵੀ ਚੁੱਕ ਦੇ।
ਉਹ ਜਿਹੜੇ ਭੁੱਲ ਗਏ ਨੇ ਬੰਨਣੀਆਂ ਪੱਗਾਂ ਵੀਰੋ, ਉਹਨਾਂ ਗੱਭਰੂਆਂ ਨੂੰ ਇੰਜ ਸਮਝਾਉਣ ਪੱਗਾਂ।
ਹਾਂ ਹਾਂ,
ਅਸੀਂ ਦਾਤ ਹਾਂ ਤੁਸਾਂ ਦੇ ਪੁਰਖਿਆਂ ਦੀ, ਗੱਲ ਦਲੀਲ ਦੇ ਨਾਲ ਏ ਸੁਣਾਉਣ ਪੱਗਾਂ।
ਵਾਹ ਵਾਹ,
ਜੁੜੀ ਹੋਵੇ ਭਾਵੇਂ ਲੱਖਾਂ ਦੀ ਭੀੜ ਕਿਤੇ, ਦੇਖ ਆਪਣੀ ਵੱਖ ਹੀ ਦਿਖਾਉਣ ਪੱਗਾਂ।
ਹੂੰ,
ਸੁੰਦਰ ਰੰਗ ਲਲਾਰੀਆਂ ਚਾੜ ਦਿੱਤੇ, ਬੰਨੋ ਪੋਚ ਕੇ ਤੁਹਾਨੂੰ ਇਹ ਚਾਉਣ ਪੱਗਾਂ।
ਵਾਹ
ਵੇ ਅਸੀਂ ਮੁੱਢ ਕਦੀਮੋਂ ਤੁਹਾਡੀ ਸ਼ਾਨ ਰਹੀਆਂ, ਗੱਲ ਵਿਰਸੇ ਦੀ ਯਾਦ ਕਰਾਉਣ ਪੱਗਾਂ। ਲੜ ਘੁੱਟ ਕੇ ਫੜਿਓ ਕਿਤੇ ਛੱਡਿਓ ਨਾ, ਵਾਸਤਾ ਰੁੱਸੇ ਪੰਜਾਬੀਆਂ ਨੂੰ ਪਾਉਣ ਪੱਗਾਂ।
ਵਾਹ ਵਾਹ, ਕੌਣ ਪੱਗਾਂ
ਸਿੰਘਾ ਸੋਚਿਆ ਹੀ ਅੱਜ ਕਿਉਂ ਤੈਨੂੰ ਜਣਾ ਖਣਾ ਕੇ ਮੋਢੇ ਮਾਰਦਾ ਏ।
ਨੇ? ਫਿਰ ਫਿਰ ਕਿ ਕੌਣ ਕਿਹੜਾ ਲਿਖਿਆ
ਇਹ ਆਪੇ ਹੀ ਲਿਖਦੇ।
ਹੈ?
ਬੇਟੀ ਨੇ ਖੁਦ ਹੀ ਲਿਖਿਆ।
ਕੀ ਨਾਮ?
ਤਰਨਦੀਪ ਨੂੰ ਹੋਵੇਗੀ ਖੁਸ਼ੀ ਬਾਹਲੀ, ਉਤਾਰ ਟੋਪੀਆਂ ਜੇ ਲੱਗੋ ਸਜਾਉਣ ਪੱਗਾਂ, ਉਤਾਰ ਟੋਪੀਆਂ ਜੇ ਲੱਗੋ ਸਜਾਉਣ ਪੱਗਾਂ।
ਹਾਂ, ਹੂੰ, ਵਾਹ,
ਸਿੰਘਾ ਸੋਚਿਆ ਹੀ ਅੱਜ ਕਿਉਂ ਤੈਨੂੰ ਜਣਾ ਖਣਾ ਕੇ ਮੋਢੇ ਮਾਰਦਾ ਏ।
ਹੂੰ,
ਇਸ ਗੱਲ ਤੇ ਕੌਣ ਇਨਕਾਰ ਕਰਦਾ, ਮਾੜਾ ਵੇਖ ਕੇ ਹਰ ਕੋਈ ਮਾਰਦਾ ਏ। ਅਣਖ ਆਣ ਤੇ ਜੋ ਗੈਰਤ ਗਵਾਏ ਆਪਣੀ, ਉਹ ਤਾਂ ਹਰ ਹਾਲ ਵਿੱਚ ਹਾਰਦਾ ਏ।
ਵਾਹ
ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੁੱਲ ਕੇ ਤੇ ਸਜਦੇ ਹੋਰ ਥਾਂ ਜਾ ਕੇ ਗੁਜ਼ਾਰਦਾ ਏ। ਉਸ ਸਿੱਖ ਨੂੰ ਕਿਵੇਂ ਮੈਂ ਸਿੱਖ ਆਖਾਂ, ਜਿਹੜਾ ਦੂਹਰੀਆਂ ਨੀਤੀਆਂ ਧਾਰਦਾ ਏ। ਇੱਕ ਰੰਗ ਵਿੱਚ ਰਹਿ ਬਦਰੰਗ ਨਾ ਹੋ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ ਉਦੋਂ ਤੂੰ ਸਿੰਘ ਨਹੀਂ ਰਹਿ ਜਾਂਦਾ, ਜਦੋਂ ਹੋਰ ਥਾਂ ਸੀਸ ਝੁਕਾ ਲੈਨਾ। ਸਿੰਘਾ ਜਦੋਂ ਤੂੰ ਦਾੜਾ ਮਨਾ ਲੈਨਾ, ਸਾਰੀ ਅਣਖ ਤੇ ਆਣ ਗਵਾ ਲੈਨਾ।
ਹਾਏ ਹਾਏ,
ਜਦੋਂ ਤੇਲ ਸ਼ਨਿੱਚਰ ਨੂੰ ਪਾਣ ਜਾਨਾ, ਜੜੀ ਆਪਣੀ ਤੇਲ ਤੂੰ ਪਾ ਲੈਨਾ। ਚੁੱਗੇ ਜਾਂਦੇ ਨੇ ਉਦੋਂ ਹੀ ਫੁੱਲ ਤੇਰੇ, ਤੋਲੇ ਦਾੜੀ ਦੇ ਜਦੋਂ ਚੁਗਾ ਲੈਨਾ। ਰਹਿਣਾ ਹੀ ਰਹਿ
ਚੜ੍ਹਦੀ ਕਲਾ। ਕੋਈ ਗਾ ਕੇ ਵੀ ਆਉਂਦਾ, ਗਾ ਕੇ ਕਰਦੇ
ਰਹਿਣਾ ਹੀ ਰਹਿਤ ਵਿੱਚ ਰਹੇ ਤਾਂ ਸਿੰਘ ਮੇਰਾ, ਇਹ ਫਰਮਾਨ ਮੇਰੇ ਕਲਗੀ ਧਰਦਾ ਏ। ਸਿੱਖਾ ਸਿੱਖੀ ਰਵਾਇਤ ਵਿੱਚ ਰਹਿ ਪੂਰਾ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ।
ਤੈਨੂੰ ਬੰਗਾਰਦਾ। ਵਾਹਿਗੁਰੂ ਜੀ
ਜੀ ਕਿਵੇਂ ਲੱਗਾ
ਬਹੁਤ ਵਧੀਆ। ਧੀਏ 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 ਫੇਰ ਸਹੀ ਕਿਤੇ ਹੈ, ਬਹੁਤ ਵਧੀਆ।
ਇੱਕ ਸੁਣ ਲਓ ਇੱਕ ਸੁਣ ਲਓ ਜੀ, ਇੱਕ।
ਹਾਂ, ਇਹ ਇਹ ਰਿਕਾਰਡ ਕਰਾਉਣ ਵਾਲੀ ਆ।
ਮੋਰਾਂਵਾਲੀ ਜੀ?
ਸ਼ਾਇਰਾਂ ਦੀਆਂ, ਹੋਰਾਂ ਦੀਆਂ ਵੀ ਵਿੱਚ।
ਸੀਗੀਆਂ ਲਾਈਨਾਂ।
ਹਾਂਜੀ, ਥੋੜੀਆਂ। ਇੱਕ ਤੇ ਵੇਖ ਕੇ ਕੌਮ ਜੋ ਡੋਲ ਜਾਵੇ, ਬਣਦੀ ਉਸ ਦੀ ਕਿਧਰੇ ਗੱਲ ਵੀ ਨਹੀਂ। ਆਪਣੇ ਜੀਣ ਲਈ ਜਿਹੜਾ ਈਮਾਨ ਵੇਚੇ, ਉਸ ਦੇ ਜੀਣ ਦਾ ਤਾਂ ਕੋਈ ਹੱਜ ਵੀ ਨਹੀਂ।
ਉਧਰ ਵੇਖ। ਹੂੰ
ਸਮਝੋ ਆਈ ਹੈ ਮੌਤ ਦੀ ਦਾੜ ਥੱਲੇ, ਉਹ ਘੜੀ ਵੀ ਨਹੀਂ, ਉਹ ਪਲ ਵੀ ਨਹੀਂ। ਜਿਹੜੀ ਕੌਮ ਕੁਰਬਾਨੀ ਤੋਂ ਹਟੇ ਪਿੱਛੇ, ਉਹ ਅੱਜ ਵੀ ਨਹੀਂ, ਉਹ ਕੱਲ ਵੀ ਨਹੀਂ।
ਉਹ ਕੱਲ
ਟੁੱਟ ਜਾਵਦਾ ਏ ਪਰ ਉਹ ਝੁਕਦਾ ਨਹੀਂ, ਅਸਲ ਹੁੰਦਾ ਜੋ ਲੋਹਾ ਤਲਵਾਰ ਦਾ ਏ।
ਹੂੰ
ਰਹਿਣਾ ਧੌਣ ਝੁਕਾ ਕੇ ਬੁੱਝ ਦਿਲੀਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ ਪੰਥ ਦੇ ਨਾਲ ਬਣਾ ਕੇ ਰੱਖ, ਪੱਥਰ ਵਾਂਗ ਕਿਉਂ ਸੀਨੇ ਵਿੱਚ ਵੱਜਣਾ ਏ।
ਹੂੰ
ਗੱਲਾਂ ਕਰੇ ਤੇ ਕਰਨਾ ਬਹੁਤ ਵੱਡੀਆਂ, ਉਹਨਾਂ ਵਰਸਦਾ ਨਹੀਂ ਜਿੰਨਾ ਗਰਜਣਾ ਏ।
ਹੂੰ
ਕੱਜੇ ਜਾਣੇ ਨਹੀਂ ਇਸ ਤਰ੍ਹਾਂ ਐਬ ਤੇਰੇ, ਬੇਈਮਾਨੀਆਂ ਨਾਲ ਜੋ ਤੂੰ ਕੱਜਦਾ ਏ। ਕਦੇ ਠੁੱਡੇ ਨਵਾਬੀ ਨੂੰ ਮਾਰਦਾ ਸੈਂ, ਅੱਜ ਚੌਧਰਾਂ ਦੇ ਮਗਰ ਭੱਜਦਾ ਏ।
ਹਾਏ ਹਾਏ, ਪਿੱਛੇ ਅੱਜ ਕੁਰਸੀਆਂ ਦੇ ਪਿੱਛੇ ਭੱਜਦਾ।
ਉਹ ਤਰਨਦੀਪ ਕੌਰ, ਖਾਲਸਾ ਨਾ ਕਿਸੇ ਤੋਂ ਡਰਦਾ ਏ, ਹਰ ਵੈਰੀ ਨੂੰ ਉਹ ਲਲਕਾਰਦਾ ਏ। ਸੀਸ ਰੱਖ ਕੇ ਆ ਜਾ ਤਲੀ ਉੱਤੇ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ।
ਵਾਹ ਵਾਹ, ਤੁਸੀਂ ਵੀ ਲਿਖਦੇ ਹੁੰਦੇ ਸੀ।
ਮੋਰਾਵਾਲ ਜੀ, ਮੋਰਾਵਾਲੀ ਜੀ, ਆਸ਼ੀਰਵਾਦ ਦਿਓ ਬੇਟੀ ਨੂੰ, ਇਹ ਵੱਡੀਆਂ
ਰਾਗੀ ਸਿੰਘ ਦੀ ਬੇਟੀ ਆ। ਦੇਖੋ, ਰਾਗੀ ਸਿੰਘਾਂ ਨੂੰ ਜਦੋਂ ਕਰੋਨਾ ਸੀ ਨਾ, ਬਹੁਤ ਘੱਟ ਬੰਦਿਆਂ ਸਾਂਭਿਆ ਇਹ ਬੱਚਿਆਂ।
ਮੇਰੇ ਫਾਦਰ ਸਾਹਿਬ ਨੂੰ ਵੀ ਹੋ ਗਈ ਸੀ।
ਅੱਛਾ, ਇਹ ਪੁੱਤ ਸਾਰਿਆਂ ਨੂੰ ਵਰਤਾਰਾ ਮਿਲਿਆ, ਕੋਈ ਨਹੀਂ।
ਹਾਂਜੀ, ਹਾਂਜੀ, ਬੜਾ ਔਖਾ ਸਮਾਂ ਸੀ ਪਰ
ਉੱਥੇ ਬੜੀਆਂ ਇਨਫੈਕਸ਼ਨਾਂ ਉੱਥੇ ਦਿੱਲੀ ਬਾਰਡਰ ਤੇ, ਤੁਹਾਡੇ ਕੋਲ ਉਦੋਂ ਮੈਂ ਵੀ ਖੜਾ ਸੀ। ਉਹ ਮੁੜ ਕੇ ਕਈ ਫੋਨ ਕਰ ਕਰਕੇ ਪੁੱਛਦੇ ਵੀ ਕਿੱਦਾਂ ਜੀ ਬਚ ਬੁੱਚ ਕੇ ਕਿ ਵਕਤ ਪੈ ਗਿਆ। ਨਹੀਂ, ਪਰ ਇੱਕ ਸੀ, ਇੱਕ ਆ, ਇੱਕ ਆ ਉਹ ਦੁੱਖ ਵੀ ਤੁਹਾਨੂੰ ਸ਼ਾਇਦ ਉਹ ਜੇ ਉੱਥੇ ਨਾ ਹੁੰਦਾ ਤੇ ਇੱਕ ਸਿੱਧੇ ਅਸੀਂ ਵੀ ਉੱਥੇ ਵੱਜਦੇ ਉਦਣ। ਪਰ ਉਹ ਮਹਾਰਾਜ ਨੇ ਤੁਹਾਡੇ ਕੋਲੋਂ ਗਾਂਹ ਵਾਲੇ ਕੰਮ ਵੀ ਲੈਣੇ ਹੁੰਦੇ ਆ, ਆਪਣੇ ਹੱਥ ਕੁਝ ਨਹੀਂ। ਜੇ ਧੀ ਲਿਖਦੀ, ਹੁਣ ਕਈ ਲਾਈਨਾਂ ਪੁਰਾਣੇ ਸ਼ਾਇਰਾਂ ਦੀਆਂ ਸੀ ਇਹਦੀ ਕਵਿਤਾ 'ਚ, ਪਰ ਉਹ ਖੁਸ਼ੀ ਵਾਲੀ ਗੱਲ ਆ ਵੀ ਇਹ ਧੀ ਨੇ ਉਹਨਾਂ ਨੂੰ ਪੜ੍ਹਿਆ ਹੋਊ ਤਾਂ ਹੀ ਲਿਖਣ ਲੱਗ ਗਈ।
ਕਲਮ ਤੇ ਚੱਲੀ ਨਾ, ਕੁਛ ਆਪਣਾ ਲਿਖਿਆ ਕੁਛ।
ਬਹੁਤ ਵਧੀਆ ਪੁੱਤ, ਚੰਗਾ ਬਾਪੂ ਨੂੰ ਵੀ ਫਤਿਹ ਕੇ ਜਾਈ।
ਧੰਨਵਾਦ ਜੀ। ਹਾਂ, ਵਾਹਿਗੁਰੂ ਜੀ ਕੀ ਫਤਿਹ। ਛੋਟੀ ਬੱਚੀ ਸੀ ਸਾਡੇ ਨਾਲ ਤਰਨਦੀਪ ਕੌਰ, ਤੇ ਉਹਨੇ ਮੋਰਾਂਵਾਲੀ ਨੂੰ ਵੀ ਖੁਸ਼ ਕਰ ਦਿੱਤਾ, ਕਿਉਂਕਿ ਮੋਰਾਂਵਾਲੀ ਜਦੋਂ ਢਾਡੀ ਜਥਾ ਲੱਗਾ ਹੁੰਦਾ ਨਾ ਤੇ ਆਮ ਲੋਕਾਂ ਦਾ ਧਿਆਨ ਤਰਸੇਮ ਸਿੰਘ ਮੋਰਾਂਵਾਲੀ ਪਾਸੇ ਹੁੰਦਾ, ਤੇ ਪਰ ਤਰਨਦੀਪ ਇੱਕ ਛੋਟੀ ਬੱਚੀ ਆਉਂਦੀ ਆ, ਉਹ ਆਪਣੀਆਂ ਕਵਿਤਾਵਾਂ ਸੁਣਾਉਂਦੀ ਆ ਤੇ ਧਿਆਨ ਸਾਰਿਆਂ ਦਾ ਖਿੱਚ ਕੇ ਲੈ ਜਾਂਦੀ ਆ। ਉਹ ਇਹ ਆ ਕੌਮ ਦਾ ਸੁਨੇਹਾ ਜਿਹੜਾ ਕਿ ਤਰਨਦੀਪ ਕੌਰ ਵੀ ਸੁਣਾ ਗਈ ਆ, ਤਰਸੇਮ ਸਿੰਘ ਮੋਰਾਂਵਾਲੀ ਜੀ ਸੁਣਾ ਕੇ ਗਏ ਆ। ਬੜਾ ਵੱਡਾ ਸੁਨੇਹਾ ਸੀ ਜਿਹੜਾ ਇਸ ਬੇਟੀ ਨੇ ਸੁਣਾਇਆ। ਬੇਟਾ, ਕੀ ਕਿੰਨੀ ਉਮਰ ਆ ਤੁਹਾਡੀ?
ਮੇਰੀ ਅਠਾਰਾਂ ਸਾਲ ਉਮਰ ਹੈ ਜੀ। ਹਾਂਜੀ,
ਤੁਸੀਂ ਫਿਰ ਲਿਖਦੇ ਕਿੱਦਾਂ ਵਾ? ਤੁਸੀਂ ਕੋਈ ਟਾਈਮ ਰੱਖਿਆ ਵਾ ਜਾਂ ਪੜ੍ਹਾਈ ਤੋਂ ਬਾਅਦ ਵਿੱਚ ਟਾਈਮ ਕੱਢ ਕੇ?
ਪੜ੍ਹਾਈ ਮੇਰੀ ਪੂਰੀ ਹੋ ਗਈ ਹੈ, ਮੈਂ ਪਲੱਸ ਟੂ ਮੈਡੀਕਲ ਕੀਤੀ ਹੈ ਤੇ ਅੱਗੇ ਮੈਂ ਨਰਸਿੰਗ ਕਰਨੀ ਹੈ।
ਨਾਲ ਨਾਲ ਪੜ੍ਹਾਈ ਚੱਲ ਰਹੀ ਹੈ, ਪਰ ਜਿਸ ਵੀ ਟਾਈਮ ਮੇਰੇ ਦਿਮਾਗ 'ਚ ਕੋਈ ਕੁਛ ਵੀ ਆਉਂਦਾ ਆ, ਭਾਵੇਂ ਉਹ ਸਵੇਰ ਦੇ ਚਾਰ ਵਜੇ ਹੋਣ, ਭਾਵੇਂ ਰਾਤ ਦੇ ਦੋ ਵਜੇ ਆ ਜੀ, ਕਾਪੀ ਕਿਤਾਬ, ਪੈਨ ਕਿਤਾਬ ਮੇਰੇ ਸਿਰਹਾਣੇ ਹੁੰਦੇ ਆ ਤੇ ਉਸੇ ਟਾਈਮ ਉੱਠ ਕੇ ਲਿਖ ਲੈਣਾ ਜੀ ਬਸ।
ਜਦੋਂ ਕੋਈ ਏਦਾਂ ਦਾ ਮੁੱਦਾ, ਕੋਈ ਏਦਾਂ ਦਾ,
ਹਾਂਜੀ, ਕਿਉਂਕਿ ਇਹ ਪਰਮਾਤਮਾ ਦੀ ਕਿਰਪਾ ਹੈ। ਪਤਾ ਨਹੀਂ ਕਹਿੰਦੇ ਆ, ਜਿਹ ਕਿਰਪਾ ਇਹ ਨਰ ਤੇ ਕੀਨੀ ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਦਾ ਕੋਈ ਆਕਾਰ ਨਹੀਂ ਨਾ ਹੁੰਦਾ ਜੀ, ਪਰ ਹਮੇਸ਼ਾ ਨਿਵਾਣ ਨੂੰ ਵਗਦਾ ਹੈ। ਪਰਮਾਤਮਾ ਨੇ ਗੁਰਬਾਣੀ ਵਿੱਚ ਉਸ ਨੂੰ ਪਿਤਾ ਦਾ ਦਰਜਾ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਧਰਤੀ ਤੇ ਅਸੀਂ ਕਿੰਨਾ ਜੀ ਬੋਝ ਪਾਇਆ ਹੋਇਆ, ਸਾਰੇ ਤੁਰੇ ਫਿਰਨੇ ਆ, ਪਰ ਸਾਡੀ ਮਾਤਾ ਹੈ, ਸਾਨੂੰ ਪਤਾ ਹੈ, ਗੋਦੀ 'ਚ ਲੈ ਕੇ ਬੈਠੀ ਹੈ। ਪਰ ਜਿਹੜਾ ਕਹਿੰਦੇ ਬੰਦਾ ਅਕ੍ਰਿਤ ਘਣ ਹੈ ਨਾ, ਧਰਤੀ ਨੂੰ ਪਹਾੜਾਂ ਦਾ ਬੋਝ ਨਹੀਂ ਹੈ, ਧਰਤੀ ਨੂੰ ਨਦੀਆਂ ਦਾ, ਅਸਮਾਨਾਂ ਦਾ ਬੋਝ ਨਹੀਂ, ਪਰ ਜਿਹੜਾ ਇੱਕ ਅਕ੍ਰਿਤ ਘਣ ਬੰਦਾ ਹੈ ਨਾ, ਉਸ ਦਾ ਇੰਨਾ ਧਰਤੀ ਨੂੰ ਬੋਝ ਹੈ ਨਾ ਵੀ ਉਹ ਝੱਲ ਨਹੀਂ ਸਕਦੀ।
ਅੱਜ ਜੇ ਵੀਰ ਜੀ ਕ੍ਰਿਤ ਘਣ ਨਾ ਹੁੰਦੇ ਇੱਥੇ ਤੇ ਸਾਨੂੰ ਅੱਜ ਇਸ ਤਰ੍ਹਾਂ ਮੋਰਚੇ ਨਾ ਲਾਣੇ ਪੈਂਦੇ। ਜੇ ਸਾਡਾ ਸਰਕਾਰਾਂ ਜਿਹੜੀਆਂ ਸਰਕਾਰਾਂ ਨੇ ਸਾਡਾ ਸਾਥ ਦਿੰਦੀਆਂ, ਸਾਡੇ ਬੰਦੀ ਸਿੰਘ ਜਦੋਂ ਸਰਕਾਰਾਂ ਆਈਆਂ ਸਰਦਾਰ ਹੀ ਸਨ, ਕੈਪਟਨ ਲਾ ਲਓ, ਬਾਦਲ ਲਾ ਲਓ, ਸਾਰੇ ਸਰਦਾਰ ਸਨ। ਜੇ ਸਾਡਾ ਇਹਨਾਂ ਨੇ ਆਵਾਜ਼ ਚੁੱਕਦੇ, ਸਾਡੇ ਜਥਾ ਸਿੰਘ ਸਰਦਾਰ ਹਵਾਰਾ ਸਿੰਘ ਜੀ ਨੂੰ ਬਾਹਰ ਕਰਦੇ, ਰਾਜੋਆਣਾ ਜੀ ਨੂੰ, ਸਾਰੇ ਬੰਦੀ ਸਿੰਘਾਂ ਦੀ ਰਿਹਾਈ ਕਰਵਾਉਂਦੇ, ਤੇ ਅੱਜ ਸਾਨੂੰ ਆਪਣੀਆਂ ਕੁੜੀਆਂ ਲੈ ਕੇ, ਆਪਣੇ ਨੌਜਵਾਨ ਬੱਚੇ ਲੈ ਕੇ ਇਸ ਤਰ੍ਹਾਂ ਦਾ ਸੰਘਰਸ਼ ਨਾ ਕਰਨਾ ਪੈਂਦਾ।
ਤਰਨਦੀਪ, ਮੋਰਚੇ ਦੇ ਵਿੱਚ ਅੱਜ ਮਾਰਚ ਦੇ ਵਿੱਚ ਵੀ ਗਏ ਸੀ ਦਿਨੇ ਟਾਈਮ,
ਹਾਂਜੀ, ਅਸੀਂ ਅੱਜ ਹੀ ਸ਼ਾਮਲ ਹੋਏ ਹਾਂ।
ਹਾਂਜੀ ਹਾਂਜੀ ਅਸੀਂ ਅੱਜ ਹੀ ਆਏ,
ਸਾਨੂੰ
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਬਲਾਚੌਰ ਤੋਂ,
ਅਸੀਂ ਬਲਾਚੌਰ ਤੋਂ ਆਏ ਹਾਂ, ਨਵਾਂ ਸ਼ਹਿਰ ਦੇ ਲਾਗਿਓਂ, ਹਾਂਜੀ, ਕੁਰਾਲੀ ਤੋਂ ਅੱਗੇ।
ਹਾਂਜੀ, ਕੁਰਾਲੀ ਤੋਂ ਅੱਗੇ। ਹਾਂਜੀ
ਤੇ ਅਸੀਂ ਮਤਲਬ ਇਹ ਸੋਚ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਖਸ਼ੀ ਹੈ, ਖਾਲਸਾ ਪੰਥ, ਖਾਲਸ ਤੋਂ ਭਾਵ ਹੈ ਕਿ ਸ਼ੁੱਧ, ਜਿਹੜੀ ਸ਼ੁੱਧਤਾ ਇਸ ਪੰਥ ਦੇ ਵਿੱਚ ਹੈ, ਜਿਹੜੀ ਇਹ ਸ਼ੁੱਧਤਾ ਇਸ ਪੰਥ ਦੇ ਵਿੱਚ ਹੈ ਨਾ, ਉਹ ਮੈਂ ਨਹੀਂ ਕਹਿ ਸਕਦੀ ਕਿ ਕਿਸੇ ਹੋਰ ਸਾਨੂੰ ਮਿਲ ਸਕਦੀ ਹੈ।
ਵੀਰ ਜੀ, ਇਹ ਨੌਜਵਾਨਾਂ ਨੂੰ ਖਤਮ ਕਰ ਸਕਦੇ ਆ, ਨੌਜਵਾਨੀ ਸੋਚ ਨੂੰ ਖਤਮ ਨਹੀਂ ਕਰ, ਸਾਡੀ ਸੋਚ ਨੂੰ ਨਹੀਂ ਖਤਮ ਕਰ ਸਕਦੇ, ਇਹ ਸਾਨੂੰ ਖਤਮ ਕਰ ਸਕਦੇ ਆ।
ਦੇਖੋ, ਸਰਕਾਰਾਂ ਦੇ ਅੰਡਰ ਹੀ ਚੱਲ ਰਹੇ ਸਾਰੇ ਕੰਮ। ਜੇ ਸਰਕਾਰਾਂ ਨੇ ਇਹਨਾਂ ਨੂੰ ਜਿਹੜੀ ਆ ਸ਼ੈਵਾਂ ਦਿੱਤੀਆਂ ਤੇ ਨਸ਼ਾ ਆ ਰਿਹਾ। ਪਹਿਲਾਂ ਇਹ ਕਹਿੰਦੇ ਵੀ ਜਿੰਨਾ ਹੋ ਸਕਦਾ ਨੌਜਵਾਨੀ ਨੂੰ ਨਸ਼ੇ 'ਚ ਖਤਮ ਕਰ ਦਿੱਤਾ ਜਾਵੇ, ਪਰ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਨੌਜਵਾਨ ਜਿਹੜੇ ਨੇ ਸਾਡੇ ਜਾਗਰੂਕ ਹੋ ਗਏ ਨੇ, ਸਿੱਖੀ ਵੱਲ ਤੁਰ ਪਏ ਨੇ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਨ੍ਹਾਂ ਨੂੰ ਅਸੀਂ ਮਾਝੇ ਦੇ ਮਝੈਲ ਕਹਿੰਦੇ ਆ, ਉਹਨਾਂ ਦੇ ਮਗਰ ਤੁਰ ਪਏ ਨੇ। ਦੀਪ ਸਿੱਧੂ ਜਿਹਦੀ ਸੰਸਕਾਰ ਦੇ ਉੱਤੇ ਚਾਰ ਲੱਖ ਤੋਂ ਜ਼ਿਆਦਾ ਇਕੱਠ ਹੋਇਆ ਸਿਰਫ ਨੌਜਵਾਨ ਮੁੰਡਿਆਂ ਦਾ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਨਸ਼ੇ 'ਚ ਕੁਛ ਨਹੀਂ, ਹੁਣ ਇਹਨਾਂ ਨੂੰ ਗੈਂਗਵਾਰ 'ਚ ਮਾਰਨਾ ਸ਼ੁਰੂ ਕਰੋ। ਜਿਵੇਂ ਕਿ ਹੁਣ ਜਿਹੜਾ ਸਾਡਾ ਵੀਰ ਸੀਗਾ ਦੀਪ ਸਿੱਧੂ, ਉਹਨੂੰ ਪਹਿਲਾਂ ਜਦੋਂ ਨਹੀਂ ਪਤਾ ਸੀ, ਪਰ ਜਦੋਂ ਉਹ ਉਹਨਾਂ ਦੇ ਨਾਲ ਰਿਹਾ, ਉਹਨੂੰ ਪਤਾ ਲੱਗਾ ਵੀ ਪੰਜਾਬ ਨੂੰ ਇਹ ਮਿਟਾਉਣ ਦੀ ਗੱਲ ਕਰਦੇ ਨੇ। ਉਹ ਸਾਰੀ ਗੁਰਮਤਿ ਕਹਿ ਲਓ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸ ਰਹੀ ਕਿ ਜਿਹ ਕਿਰਪਾ ਇਹ ਨਰ ਤੇ ਕੀਨੀ, ਜਦੋਂ ਪਰਮਾਤਮਾ ਕਿਰਪਾ ਕਰ ਦਿੰਦਾ ਹੈ ਨਾ, ਤੇ ਫਿਰ ਕਹਿ ਲਓ ਵੀ ਤਿਨਕਾ ਤਿਨਕਾ ਵੀ ਬੋਲ ਉੱਠਦਾ ਆ, ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਤੇ ਜਿਹੜਾ ਪਰਮਾਤਮਾ ਹੈ ਉਹ ਇਤਨਾ ਬੇਅੰਤ ਹੈ, ਇਤਨਾ ਬੇਅੰਤ ਹੈ ਪਰਮਾਤਮਾ ਕਿ ਅਸੀਂ ਅਨੰਤ ਹੈ, ਅਨੰਤ ਹੈ ਵੀ ਆਨੰਦ ਹੀ ਹੈ ਬਸ। ਜਿਤਨਾ ਪੜ੍ਹੀ ਜਾਓਗੇ ਪਰਮਾਤਮਾ ਨੂੰ, ਉਨਾ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਗਿਆਨ ਮਿਲੇਗਾ। ਅੰਤ ਨਹੀਂ ਹੈ, ਅੰਤ ਨਹੀਂ ਕਿਛ ਪਾਰਾ ਵਾਰਾ, ਪਰਮਾਤਮਾ ਦਾ ਕੋਈ ਅੰਤ ਨਹੀਂ ਕਰ ਸਕਿਆ। ਸੰਤ ਮਸਕੀਨ ਸਿੰਘ ਜੀ ਵੀ ਕਹਿੰਦੇ ਨੇ।
ਪਰ ਐਂਡ ਤੇ ਅਸੀਂ ਇਹੀ ਇਹਨਾਂ ਨੂੰ ਕਵਾਂਗੇ ਕਿ ਤੁਸੀਂ ਸਰਕਾਰਾਂ ਨੂੰ ਇਹ ਅਪੀਲ ਕਰਾਂਗੇ ਕਿ ਅਸੀਂ ਇੱਕ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰ ਰਹੇ ਹਾਂ, ਅਸੀਂ ਇੱਕ ਸ਼ਾਂਤਮਈ ਢੰਗ ਨਾਲ ਮੋਰਚਾ ਕੱਢਿਆ, ਅਸੀਂ ਸਾਡੇ ਨੌਜਵਾਨ ਵੀਰਾਂ ਨੇ ਕੋਈ ਪਹਿਲ ਨਹੀਂ ਕੀਤੀ, ਲੇਕਿਨ ਜੇ ਤੁਸੀਂ ਇਹ ਸਾਡੀ ਨਹੀਂ ਪੂਰੀਆਂ ਮੰਗਾਂ ਕਰੋਗੇ ਤਾਂ ਫਿਰ ਸਾਨੂੰ ਮਹਾਰਾਜ ਨੇ ਕਿਹਾ ਪਹਿਲਾਂ ਦੇਗ ਤੇ ਬਾਅਦ ਚੋਂ ਤੇਗ, ਪਹਿਲਾਂ ਦੇਗ ਬਾਅਦ
ਸੰਦੀਪ, ਧੰਨਵਾਦ ਤੁਹਾਡਾ ਬੇਟਾ, ਬਹੁਤ ਵਧੀਆ ਤੁਸੀਂ। ਹਾਂਜੀ ਹਾਂਜੀ,
ਕਿ ਦੇਖੋ, ਜੇ ਸਾਨੂੰ ਕਿਸੇ ਲਈ ਮਰਨਾ ਆਉਂਦਾ ਨਾ, ਤੇ ਸਾਨੂੰ ਫਿਰ ਆਪਣੇ ਲਈ ਮਾਰਨਾ ਵੀ ਆਉਂਦਾ, ਕਿਉਂਕਿ ਜੇ ਜ਼ੁਲਮ ਕਰਨਾ ਜ਼ੁਲਮ ਹੈ ਨਾ, ਤੇ ਜ਼ੁਲਮ ਸਹਿਣਾ ਵੀ ਜ਼ੁਲਮ ਹੈ।
ਜ਼ੁਲਮ ਸਹਿਣਾ ਵੀ ਜ਼ੁਲਮ
ਤੇ ਅਸੀਂ ਦੇਖੋ, ਸਾਡੇ ਜਿਹੜੇ ਬੰਦੀ ਸਿੰਘ ਨੇ, ਜਗਤਾਰ ਸਿੰਘ ਹਵਾਰਾ ਜੀ ਨੇ ਇੱਕ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਸਿਰਫ ਮੈਨੂੰ ਸੱਤ ਦਿਨਾਂ ਵਾਸਤੇ ਜਿਹੜੀ ਹੈ ਪਰੋਲ ਦੇ ਦਿਓ, ਦੁਨੀਆ ਵਿੱਚ ਜਿਹੜੇ ਪੰਜਾਬ ਵਿੱਚ ਖਾਸ ਕਰਕੇ ਕਿਤੇ ਵੀ ਜੇ ਕੋਈ ਬਲਾਤਕਾਰ ਹੋ ਜਾਏਗਾ ਤੇ ਮੈਨੂੰ ਮੇਰਾ ਨਾਂ ਵਟਾ ਦਿਓ। ਪਰ ਇਹਨਾਂ ਨੇ ਜਿਹੜਾ ਉਹ ਰਾਮ ਰਹੀਮ ਡੇਰੇ ਵਾਲਾ ਬਾਬਾ, ਉਹਨੂੰ ਪਰੋਲ ਦਿੰਦੇ ਨੇ। ਉਹਨੂੰ ਇਸ ਕਰਕੇ ਪਰੋਲ ਦਿੰਦੇ ਨੇ ਵੀ ਸਾਨੂੰ ਇਹ ਅਹਿਸਾਸ ਕਰਾਉਂਦੇ ਨੇ ਵੀ ਅਸੀਂ ਗੁਲਾਮ ਆ। ਵੀ ਸਾਨੂੰ ਤੁਸੀਂ ਗੁਲਾਮੀ ਦਾ ਜਿੰਨਾ ਅਹਿਸਾਸ ਕਰਾਓਗੇ ਨਾ, ਜਿਹੜੇ ਸਾਡੇ ਅੰਦਰ ਜਿਹੜਾ ਉਬਾਲ ਹੈ, ਜਿਹੜੇ ਅਸੀਂ ਮੂੰਹ ਤੋਂ ਚਿਹਰਿਆਂ ਤੋਂ ਖਾਮੋਸ਼ ਹਾਂ, ਪਰ ਕਿਤੇ ਸਾਡੀ ਅੱਖਾਂ 'ਚ ਅੱਖਾਂ ਪਾ ਕੇ ਵੇਖੋ, ਜਿਹੜਾ ਤੂਫਾਨ ਉੱਠ ਰਿਹਾ ਨਾ, ਉਹ ਤੁਹਾਡੀ ਤਬਾਹੀ ਦਾ ਕਾਰਨ ਜਿਹੜਾ ਹੈ।
ਉਹ ਹੋਰ ਪ੍ਰਚੰਡ ਹੋਊਗਾ।
ਜਦੋਂ ਤੁਸੀਂ ਉਹਨੂੰ ਵਾਰ-ਵਾਰ ਪਰੋਲ ਦੇ ਕੇ ਸਾਨੂੰ ਅਹਿਸਾਸ ਕਰਵਾ ਰਹੇ ਹੋ ਤੁਸੀਂ ਗੁਲਾਮ ਹੋ, ਗੁਲਾਮ ਹੋ, ਉਸ ਗੁਲਾਮੀ ਦਾ ਨਤੀਜਾ ਫਿਰ ਇੰਨਾ ਕੁ ਮਾੜਾ ਹੋ ਕੇ ਨਿਕਲੇਗਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਇਹ ਸਰਕਾਰਾਂ ਨੂੰ ਐ ਲੱਗਦਾ ਵੀ ਇਹ ਕੋਈ ਮਾੜੀ ਮੋਟੀ ਗੱਲ ਹੈ, ਪਰ ਮੈਂ ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੇ ਸਾਲ ਪਹਿਲਾਂ ਲਿਖ ਦਿੱਤਾ ਕਿ ਰਾਜ ਕਰੇਗਾ ਖਾਲਸਾ, ਤੇ ਮਤਲਬ ਰਾਜ ਖਾਲਸੇ ਦਾ ਹੀ ਹੋਏਗਾ, ਖਾਲਿਸ ਰਾਜ ਹੋਏਗਾ, ਸ਼ੁੱਧ ਰਾਜ ਹੋਏਗਾ, ਜਿਸ ਦੇ ਵਿੱਚ ਕੋਈ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਏਗਾ, ਕੋਈ ਕਿਸੇ ਦੀ ਭੈਣ ਧੀ ਭੈਣ ਦੀ ਬੇਪਤੀ ਨਹੀਂ ਹੋਏਗੀ।
ਤੇ ਖਾਲਸੇ ਨਹੀਂ ਕਰਨਾ।
ਪੰਜਾਬ ਇੱਕ ਇਸ ਤਰ੍ਹਾਂ ਦਾ ਸੂਬਾ ਹੋ ਜਾਏਗਾ ਕਿ ਬਾਹਰੋਂ ਬਾਹਰੋਂ ਦੇਸ਼ ਆਣ ਕੇ ਇਹ ਕਹਿਣਗੇ ਕਿ ਹਾਂ, ਅਸੀਂ ਪੰਜਾਬ ਨੂੰ ਦੁਨੀਆ ਦੀ ਸਭ ਤੋਂ ਸੇਫੈਸਟ ਪਲੇਸ ਵਿੱਚ ਗਿਨੀਜ਼ ਦੇ ਵਿੱਚ ਵੀ ਰਿਕਾਰਡ ਦਰਜ ਦੇ ਦਿੰਦੇ ਆ ਕਿ ਪੰਜਾਬ ਜਿਹੜਾ ਹੈ ਉਹ ਦੁਨੀਆ ਦੀ ਸਭ ਤੋਂ ਸੇਫੈਸਟ ਪਲੇਸ ਹੈ।